ਨੇ। ਸੇਵਾ ਕਰਕੇ ਮੰਗੀਆਂ ਮਨੋਂ ਮੁਰਾਦਾਂ ਪਾਈਆਂ ਨੇ। ਕਣਕਵਾਲੀਏ ਐਟਮ ਕਵਿਤਾ ਜੋੜ ਸੁਣਾਈਆਂ ਨੇ। ਕਣਕਵਾਲੀਏ ਐਟਮ ਕਵਿਤਾ ਜੋੜ ਸੁਣਾਈਆਂ ਨੇ।
ਔਰ ਸਾਡੇ ਜਗਦੇਵ ਸਿੰਘ ਜੀ ਐਟਮ ਗ੍ਰੰਥੀ ਸਾਹਿਬ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਬੜੀਆਂ ਸੋਹਣੀਆਂ ਖੂਬਸੂਰਤ ਜਿਹੜੀਆਂ ਲਾਈਨਾਂ ਲਿਖੇ ਆ, ਸਤਰਾਂ ਲਿਖਦੇ ਆ। ਮਾਲਕ ਦੀ ਬਹੁਤ ਵੱਡੀ ਰਹਿਮਤ ਹੈ, ਮਾਲਕ ਦੀ ਬਹੁਤ ਵੱਡੀ ਕਿਰਪਾ ਹੈ, ਜਿਹੜੇ ਹਰ ਟਾਈਮ ਐਕਟਿਵ ਰਹਿੰਦੇ ਆ ਸਮਾਜ ਸੇਵੀ ਕੰਮਾਂ ਦੇ ਵਿੱਚ। ਜਿਵੇਂ ਆਗਾਜ਼ ਵੈਲਫੇਅਰ ਕਲੱਬ ਹੈ ਸਾਡਾ, ਉਹਦੇ ਵਿੱਚ ਵੀ ਬਹੁਤ ਐਕਟਿਵ ਰਹਿੰਦੇ ਆ ਜਗਦੇਵ ਸਿੰਘ ਜੀ ਐਟਮ। ਇਹਨਾਂ ਦੀ ਇੱਕ ਕਵਿਤਾ ਸੰਤ ਬਾਬਾ ਅਤਰ ਸਿੰਘ ਮਹਾਂਪੁਰਖਾਂ ਦੇ ਸੰਬੰਧ ਦੇ ਵਿੱਚ, ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ, ਵੈਸੇ ਇਹਨਾਂ ਨੇ ਹੁਣ ਬਾਅਦ ਦੇ ਵਿੱਚ ਲਿਖੀ ਹੈ, ਬਹੁਤ ਸੋਹਣੀ ਕਵਿਤਾ ਲਿਖੀ ਹੈਗੀ। ਉਹਦੇ ਵਿੱਚ ਆਪਣੀ ਕਲਮ ਰਾਹੀਂ ਬਹੁਤ ਖੂਬਸੂਰਤ ਸਤਰਾਂ ਜਿਹੜੀਆਂ ਬਣੀਆਂ, ਉਹਨਾਂ ਦੀ ਜੀਵਨੀ ਮੜ੍ਹੀ ਹੈ। ਸੋ ਸੰਤ ਬਾਬਾ ਅਤਰ ਸਿੰਘ ਮਹਾਂਪੁਰਖ ਜੀ, ਸੋ ਉਹਨਾਂ ਦੀ ਵੀ ਅਸੀਂ ਤੁਹਾਡੇ ਨਾਲ ਉਸ ਕਵਿਤਾ ਨੂੰ ਸਾਂਝੀ ਕਰੀਏ ਜੀ। ਔਰ ਸਾਡੇ ਜਗਦੇਵ ਸਿੰਘ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਕੋਲੋਂ ਸਿੱਖਣ ਨੂੰ ਬੜਾ ਕੁਝ ਮਿਲਦਾ ਹੈ। ਸੰਤ ਬਾਬਾ ਅਤਰ ਸਿੰਘ ਮਹਾਂਪੁਰਖਾਂ ਦੀ ਜਿਹੜੀ ਜੀਵਨੀ ਹੈ, ਇਹਨਾਂ ਨੇ ਆਪਣੀ ਕਲਮ ਰਾਹੀਂ ਬਿਆਨ ਕੀਤੀ ਹੈ। ਕੀ ਲਿਖਦੇ ਨੇ, ਗੌਰ ਫਰਮਾਇਓ।
ਬਾਬਾ ਅਤਰ ਸਿੰਘ ਜੀ ਸੂਰੇ ਕਹਿਣੀ ਤੇ ਕਰਨੀ ਦੇ ਪੂਰੇ। ਬਾਬਾ ਅਤਰ ਸਿੰਘ ਜੀ ਸੂਰੇ ਕਹਿਣੀ ਤੇ ਕਰਨੀ ਦੇ ਪੂਰੇ। ਸੇਵਾ ਸਿਮਰਨ ਵਿੱਚ ਭਰਪੂਰੇ, ਪੂਰਨ ਬ੍ਰਹਮ ਗਿਆਨੀ ਜੀ। ਬਾਬਾ ਅਤਰ ਸਿੰਘ ਜੀ, ਬਾਬਾ ਅਤਰ ਸਿੰਘ ਜੀ, ਤੇਰਾ ਨਾ ਕੋਈ ਜਗ ਵਿੱਚ ਸਾਨੀ ਜੀ। ਬਾਬਾ ਅਤਰ ਸਿੰਘ ਜੀ, ਤੇਰਾ ਨਾ ਕੋਈ ਜਗ ਵਿੱਚ ਸਾਨੀ ਜੀ। ਚੀਮਾ ਨਗਰ ਜਨਮ ਸੀ ਧਾਰਿਆ, ਬਚਪਨ ਮਸਤੀ ਵਿੱਚ ਗੁਜ਼ਾਰਿਆ। ਚੀਮਾ ਨਗਰ ਜਨਮ ਸੀ ਧਾਰਿਆ।
ਕੀ ਬਣਾ ਰਹੇ ਹੋ, ਖੀਰ? ਅੱਛਾ।
ਹਾੜੀਆਂ ਨਾਲ ਮਾਲ ਵੀ ਚਾਰਿਆ, ਜਦੋਂ ਸੀ ਉਮਰ ਜਵਾਨੀ।
ਠੀਕ ਹੈ। ਓਕੇ।
ਸਿੰਘ ਜੀ, ਤੇਰਾ ਨਾ ਕੋਈ ਜਗ ਵਿੱਚ ਸਾਨੀ ਜੀ।
ਹੋਰ ਚਿੜੀਆ, ਕੀ ਹਾਲ ਹੈ?
ਸੇਵਾ ਫੌਜ ਦੇ ਵਿੱਚ ਨਿਭਾ ਕੇ।
ਹੋਰ ਜੀ ਦਰੋਗਾ ਸਾਹਿਬ, ਕਿਵੇਂ ਹੋ? ਠੀਕ ਠਾਕ?
ਸੇਵਾ ਫੌਜ ਦੇ ਵਿੱਚ ਨਿਭਾ ਕੇ ਮਨ ਨੂੰ ਸਿਮਰਨ ਦਾ ਉਪਦੇਸ਼ ਸੁਣਾਇਆ। ਬਾਣੀ ਦਾ ਪ੍ਰਵਾਹ ਚਲਾਇਆ।
ਜੰਟਾ ਡਸਕੇ ਵਾਲਾ। ਕਿਵੇਂ ਜੰਟੇ?
ਸੁਣਾਇਆ।
ਪਵਾਇਆ ਨਹੀਂ ਸਮਾਨ ਇਹ ਚੋਂ? ਸਮਾਨ ਪਵਾਏ ਆਈ ਨਹੀਂ ਤੇਰੇ ਕੋਲ ਕੁਛ ਹਲੇ। ਸਮਾਨ ਆਇਆ ਨਹੀਂ ਮਾਲ ਕੁਛ।
ਬਾਬਾ ਅਤਰ ਸਿੰਘ ਜੀ, ਤੇਰਾ ਨਾ ਕੋਈ ਜਗ ਵਿੱਚ ਸਾਨੀ ਜੀ। ਕਣਕਵਾਲੀਏ ਐਟਮ ਵਰਗੇ ਤੇਰੇ ਦਰ ਤੇ ਹਾਜ਼ਰੀ ਭਰ ਗਏ। ਲੱਖਾਂ ਦਰਸ਼ਨ ਕਰਕੇ ਤਰ ਗਏ, ਸਫਲ ਹੋਈ ਜ਼ਿੰਦਗਾਨੀ ਜੀ। ਬਾਬਾ ਅਤਰ ਸਿੰਘ ਜੀ, ਬਾਬਾ ਅਤਰ ਸਿੰਘ ਜੀ, ਤੇਰਾ ਨਾ ਕੋਈ ਜਗ ਵਿੱਚ ਸਾਨੀ ਜੀ। ਬਾਬਾ ਅਤਰ ਸਿੰਘ ਜੀ, ਤੇਰਾ ਨਾ ਕੋਈ ਜਗ ਵਿੱਚ ਸਾਨੀ ਜੀ।
ਚੀਮਾ ਸਾਹਿਬ।
ਸਿੰਘ ਫਰੀਦ ਜੀ, ਜਿਨ੍ਹਾਂ ਦੀ ਬਹੁਤ ਵੱਡੀ ਕਮਾਈ ਹੈ, ਬਹੁਤ ਵੱਡੇ ਉਹਨਾਂ ਦੇ ਇੱਕ ਐਸੇ ਉਹ 'ਚ ਚੱਲੇ ਹੋਏ ਨੇ, ਐਸੇ ਸ਼ੇਖ ਫਰੀਦ ਬਾਬਾ ਜੀ, ਔਰ ਜਿਹੜੇ ਜੰਗਲਾਂ ਦੇ ਵਿੱਚ ਜਾ ਕੇ ਬੰਦਗੀ ਕਰਦੇ ਨੇ, ਜੰਗਲਾਂ ਦੇ ਵਿੱਚ ਜਾ ਕੇ ਭਗਤੀ ਕਰਦੇ ਨੇ।
ਸੋ ਹਾਂਜੀ, ਮੇਵਾ ਸਿੰਘ ਜੀ ਸਾਡੇ ਨਾਲ ਨੇ ਜੀ। ਮੇਵਾ ਸਿੰਘ ਜੀ, ਜੋ ਇਹ ਅੱਜ ਦਾ ਪ੍ਰੋਗਰਾਮ ਹੈ ਜੋ ਮਨਾਇਆ ਜਾ ਰਿਹਾ ਹੈ, ਇਹ ਕਾਹਦੇ ਸੰਬੰਧ ਦੇ ਵਿੱਚ ਤੁਸੀਂ ਮਨਾਉਂਦੇ ਜੀ? ਮਾੜਾ ਜਿਹਾ ਦੱਸੋਗੇ, ਇਹਦੇ ਬਾਰੇ ਚਾਨਣਾ ਪਾਓਗੇ ਜੀ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰੂ ਦੇਵ, ਜੈ ਸੰਤਾਂ ਦੀ। ਸੋ ਇਹ ਜੋ ਅੱਜ ਪ੍ਰੋਗਰਾਮ ਕਰਵਾਇਆ ਗਿਆ, ਇਹ ਜੋ ਸਾਡਾ ਪੂਰਾ ਮਹਿਮੀ ਪਰਿਵਾਰ ਜੋ ਮਹਿਮੀ ਗੋਤ ਨਾਲ ਸੰਬੰਧਿਤ ਜੋ ਰੱਖਦੇ ਨੇ, ਬੇਸ਼ੱਕ ਉਹ ਇੱਥੇ ਰਹਿੰਦੇ ਨੇ, ਬੇਸ਼ੱਕ ਬਾਹਰ ਪਿੰਡਾਂ ਦੇ ਵਿੱਚ ਵਸੇ ਹੋਏ ਨੇ, ਵੱਖ-ਵੱਖ ਪਿੰਡਾਂ ਦੇ ਵਿੱਚ। ਸੋ ਸਾਰਿਆਂ ਵੱਲੋਂ ਇਹ ਰਲ ਕੇ ਜੋ ਸਾਡੇ ਵੱਡੇ ਵਡੇਰੇ ਸੰਤ ਮਹਾਂਪੁਰਸ਼ ਹੋਏ ਨੇ, ਉਹਨਾਂ ਦੀ ਯਾਦ ਦੇ ਵਿੱਚ ਜੋ ਇਹ ਹਰ ਸਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਭੰਡਾਰਾ ਕਰਵਾਇਆ ਜਾਂਦਾ ਹੈ। ਇਹ ਕਿਉਂਕਿ ਇੱਥੇ ਇੱਕ ਤਾਂ ਇਹ ਆ ਵੀ ਭਾਈਚਾਰਕ ਜਿਹੜੀ ਏਕਤਾ ਹੈ, ਉਹ ਬਰਕਰਾਰ ਰਹਿੰਦੀ ਹੈ, ਸਾਰੇ ਇਕੱਠੇ ਰਹਿੰਦੇ ਆ। ਕਿਉਂਕਿ ਜਿਹੜੇ ਪਿੰਡਾਂ ਵਿੱਚ ਨਹੀਂ ਸੀ ਪਤਾ ਕਿ ਸਾਡੇ ਭਰਾ, ਸਾਡੇ ਚਾਚੇ ਤਾਏ ਇੱਥੇ ਰਹਿੰਦੇ ਆ, ਉਹਨਾਂ ਨੂੰ ਵੀ ਇਹ ਗੱਲਾਂ ਦਾ ਪਤਾ ਲੱਗਿਆ। ਤਾਂ ਦੂਰੋਂ ਦੂਰੋਂ ਸੰਗਤਾਂ ਜੋ ਇੱਥੇ ਚੱਲ ਕੇ ਆਉਂਦੀਆਂ ਨੇ, ਸਾਰੇ ਨਗਰ ਦਾ, ਕਣਕਵਾਲ ਭੰਗੂਆਂ ਦਾ, ਵੱਖ-ਵੱਖ ਪਿੰਡਾਂ ਦਾ ਸਹਿਯੋਗ ਹੁੰਦਾ ਹੈ। ਜੋ ਇੱਥੇ ਹਰ ਸਾਲ ਅਸੀਂ ਮਹਿਮੀ ਪਰਿਵਾਰ ਜੋ ਸਾਡਾ ਭੰਡਾਰਾ ਅਸੀਂ ਕਰਾਉਂਦੇ ਹਾਂ, ਹਰ ਸਾਲ ਜੋ ਇੱਥੇ ਸੇਵਾ ਚੱਲਦੀ ਹੈ, ਨਿਰੰਤਰ ਸੇਵਾ ਚੱਲਦੀ ਹੈ। ਸੋ ਅਸੀਂ ਜੋ ਇੱਥੋਂ ਦੇ ਵਾਸੀ ਨੇ, ਸੋ ਸਾਰੇ ਜਿੰਨੇ ਵੀ ਸੰਗਤ ਦੂਰੋਂ ਨੇੜਿਓਂ ਆਈ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਇਹ ਇਕੱਲੇ ਆਪਣੇ ਕਣਕਵਾਲ ਭੰਗੂਆਂ ਤੋਂ ਵੀ ਸੰਗਤ ਆਉਂਦੀ ਹੈ ਜੀ, ਕਿ ਬਾਹਰੋਂ ਵੀ ਮਤਲਬ ਕਿ?
ਇਹ ਜੋ ਆਪਣੇ ਕਣਕਵਾਲ ਭੰਗੂਆਂ ਜੋ ਮਹਿਮੀ ਗੋਤ ਰਹਿੰਦਾ ਹੈ, ਪਰਿਵਾਰ ਰਹਿੰਦੇ ਆ, ਉਹਨਾਂ ਦੇ ਜੋ ਕੁਝ ਕੁ ਸੰਗਤ ਹੈ, ਜਿਹੜੇ ਪਰਿਵਾਰ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਜੋ ਰਹਿੰਦੇ ਨੇ, ਵੱਸਦੇ ਨੇ ਜਾ ਕੇ।
ਠੀਕ ਹੈ ਜੀ।
ਤਾਂ ਉੱਥੋਂ ਵੀ ਸੰਗਤ ਜੋ ਬੱਸਾਂ ਦੇ ਵਿੱਚ, ਟਰੈਕਟਰਾਂ ਦੇ ਵਿੱਚ ਜੋ ਆਉਂਦੀ ਹੈ, ਉਹ ਵੀ ਵੱਧ ਚੜ੍ਹ ਕੇ ਜੋ ਸਹਿਯੋਗ ਦਿੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ।
ਸਾਡੇ ਜਿਹੜੇ ਕਰਿਆਨਾ ਸਟੋਰ ਵਾਲੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜੀ ਆਇਆਂ, ਮੋਸਟ welcome ਹੈ, ਹਾਰਦਿਕ ਸਵਾਗਤ ਹੈ। ਸਮੁੱਚੀ ਗ੍ਰਾਮ ਪੰਚਾਇਤ ਪਿੰਡ ਕਣਕਵਾਲ ਭੰਗੂਆਂ।
ਪੰਚਾਇਤ ਪਿੰਡ ਕਣਕਵਾਲ ਭੰਗੂਆਂ। ਲਓ ਜੀ, ਆਪਾਂ ਤੁਹਾਡੇ ਨਾਲ ਇੱਕ ਕਵਿਤਾ ਸਾਂਝੀ ਕਰੀਏ। ਵਾਤਾਵਰਨ ਹੈ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ, ਸਾਹ ਲੈਣਾ ਵੀ ਮੁਸ਼ਕਲ ਹੋਇਆ, ਸਾਹਾਂ ਬਿਨ ਸਭ ਖਤਮ ਕਹਾਣੀ। ਸਾਡੇ ਸਤਿਕਾਰਯੋਗ ਜਗਦੇਵ ਸਿੰਘ ਜੀ ਐਟਮ, ਇਹਨਾਂ ਦੀ ਲਿਖੀ ਹੋਈ ਕਵਿਤਾ ਹੈ।
ਵਾਤਾਵਰਨ ਹੈ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ। ਸਾਹ ਲੈਣਾ ਵੀ ਮੁਸ਼ਕਲ ਹੋਇਆ, ਸਾਹਾਂ ਬਿਨ ਸਭ ਖਤਮ ਕਹਾਣੀ। ਨਦੀਆਂ, ਨਹਿਰਾਂ, ਛੱਪੜ, ਟੋਬੇ ਕੈਮੀਕਲਾਂ ਦੇ ਬਣੇ ਭੰਡਾਰੇ। ਫਸਲਾਂ, ਦਾਲਾਂ, ਫਰੂਟ, ਸਬਜ਼ੀਆਂ, ਦੁੱਧ, ਘਿਓ ਨੂੰ ਵੀ ਜ਼ਹਿਰਾ ਜਾਣੀ। ਵਾਤਾਵਰਨ ਹੈ ਦੂਸ਼ਿਤ ਹੋਇਆ। ਬੰਦਾ ਇੱਕ ਬਿਮਾਰੀਆਂ, 10-10 ਭੋਜਨ ਨਾਲੋਂ ਵੱਧ ਦਵਾਈਆਂ। ਖਾਣਾ ਪੀਣਾ ਬੰਦ ਕਰ ਦਿੰਦੇ, ਤਿੰਨੇ ਟਾਈਮ ਦਵਾਈ ਖਾਣੀ। ਵਾਤਾਵਰਨ ਹੈ ਦੂਸ਼ਿਤ ਹੋਇਆ। ਜੰਮਦੇ ਬੱਚੇ ਡੱਬਿਆਂ ਦੇ ਵਿੱਚ ਹਸਪਤਾਲ ਵਿੱਚ ਦਾਖਲ ਹੁੰਦੇ। ਮਾਂ ਦਾ ਦੁੱਧ ਨਾ ਮਿਲੇ ਪੀਣ ਨੂੰ, ਫਿਰ ਮਾਂ ਦੀ ਮਮਤਾ ਕਿੱਥੋਂ ਆਣੀ? ਵਾਤਾਵਰਨ ਹੈ ਦੂਸ਼ਿਤ ਹੋਇਆ। ਆਉਣ ਵਾਲੀਆਂ ਨਸਲਾਂ ਦੇ ਲਈ ਇਹ ਹੁਣ ਨਾ ਕੁਝ ਤਾਂ ਸੋਚ ਵਿਚਾਰਾਂ ਕਰੀਏ। ਹੁਣ ਵੀ ਜੇਕਰ ਨਾ ਸਮਝੇ, ਫਿਰ ਸਿਰ ਉੱਤੋਂ ਲੰਘ ਜਾਣਾ ਪਾਣੀ। ਵਾਤਾਵਰਨ ਹੈ ਦੂਸ਼ਿਤ ਹੋਇਆ। ਸਭ ਤੋਂ ਵੱਡੀ ਲੋੜ ਸਮੇਂ ਦੀ, ਆਓ ਵਾਤਾਵਰਨ ਬਚਾਈਏ। ਸਭ ਤੋਂ ਵੱਡੀ ਲੋੜ ਸਮੇਂ ਦੀ, ਆਓ ਵਾਤਾਵਰਨ ਬਚਾਈਏ। ਅੱਜ ਤੋਂ ਸਾਰੇ ਯਤਨ ਕਰਾਂਗੇ, ਸਭ ਨੂੰ ਪੈਣੀ ਐ ਸੌਖਾਣੀ। ਵਾਤਾਵਰਨ ਹੈ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ। ਹਰ ਬੰਦਾ ਜੇ ਰੁੱਖ ਲਗਾਏ, ਹਰ ਬੰਦਾ ਜੇ ਪੰਜ ਪੰਜ ਰੁੱਖ ਲਗਾਏ, ਨਾ ਰੁੱਖ ਵੱਢੇ ਨਾ ਹੀ ਸਾੜੇ। ਫਾਲਤੂ ਡੋਲਣਾ ਬੰਦ ਕਰਾਂਗੇ, ਸੰਜਮ ਵਰਤ ਬਚਾਈਏ ਪਾਣੀ। ਵਾਤਾਵਰਨ ਹੈ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ। ਕੁੱਖ ਚੋਂ ਧੀ, ਧਰਤੀ ਚੋਂ ਪਾਣੀ, ਜੇਕਰ ਮੁੱਕ ਗਏ ਸਭ ਖਤਮ ਕਹਾਣੀ। ਕਣਕਵਾਲੀਆ ਐਟਮ ਸਭ ਨੂੰ ਹੱਥ ਜੋੜ ਹੈ ਬੇਨਤੀ ਕਰਦਾ, ਸਭ ਦਾ ਭਲਾ ਜੇ ਚਾਹੁੰਦੇ ਸਾਰੇ, ਪੜ੍ਹੋ ਸਤਿਗੁਰ ਨਿਤ ਬਾਣੀ। ਵਾਤਾਵਰਨ ਹੈ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ। ਵਾਤਾਵਰਨ ਹੈ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ।